ਭਾਗ 67। ਕਹਾਣੀ ਹੈ ਅਣਵਿਆਹੀ ਮਾਂ। ਮੀਤੋ ਨੇਕ ਨੂੰ ਸੁਖਵੀਰ ਦੇ ਖ਼ਿਲਾਫ਼ ਭੜਕਾਉਂਦੀ ਹੈ ਤਾਂ ਕਿ ਦੋਵਾਂ ਵਿੱਚ ਲੜਾਈ ਹੋਵੇ। ਸਵੇਰ ਦਾ ਕੰਮ ਨਿਬੇੜ ਸੁਖਵੀਰ ਨੇ ਕਰਮੋ ਨੂੰ ਤਿਆਰ ਕੀਤਾ ਤੇ ਆਪ ਨਹਾਉਣ ਚਲੀ ਗਈ। ਕਰਮੋ ਆਪਣੇ ਪਾਪਾ ਨੂੰ ਅੱਜ ਸਕੂਲ ਸੁਣਾਉਣ ਵਾਲਾ ਸ਼ਬਦ ਦੱਸ ਰਹੀ ਸੀ। ਨਹਾ ਕੇ ਬਾਹਰ ਨਿਕਲੀ ਸੁਖਵੀਰ ਵਿੱਚੋਂ ਖਿੜੇ ਫੁੱਲ ਵਰਗੀ ਮਹਿਕ ਆ ਰਹੀ ਸੀ। ਸੁਖਵੀਰ ਆਪਣੇ ਲੰਬੇ ਵਾਲਾਂ ਨੂੰ ਕੰਘੀ ਕਰਦੀ ਗੁਣਗੁਣਾ ਰਹੀ ਸੀ। ਦੋ ਪਲ ਬਹਿ ਜਾ ਕੋਲ ਵੇ ਮੇਰੇ ਦਿਲਾਂ ਦਿਆ ਮਹਿਰਮਾ, ਮਿੱਠੜੇ ਲੱਗਣ ਤੇਰੇ ਬੋਲ ਵੇ ਮੇਰੇ ਦਿਲਾਂ ਦਿਆ ਮਹਿਰਮਾ। ਨੇਕ ਸੁਖਵੀਰ ਦੇ ਇਹ ਬੋਲ ਸੁਣਦਾ ਹੱਸ ਵੀ ਰਿਹਾ ਸੀ। ਸੁਖਵੀਰ: ਤੂੰ ਰੋਟੀ ਖਾ ਕੇ ਜਾਇਆ ਕਰ, ਨਿੱਤ ਹੀ ਭੁੱਖੀ ਜਾਂਦੀ ਆਂ। ਸੁਖਵੀਰ: ਓ-ਹੋ, ਐਨੀ ਫ਼ਿਕਰ ਨਾ ਕਰਿਆ ਕਰੋ, ਰੋਟੀ ਮੈਂ ਨਾਲ ਲੈ ਕੇ ਜਾਂਦੀ ਆਂ। ਕਰਮੋ ਨੂੰ ਖਵਾ ਕੇ ਮੇਰੀ ਭੁੱਖ ਤਾਂ ਵੈਸੇ ਹੀ ਮਰ ਜਾਂਦੀ ਆ, ਇਹ ਮੇਰੀ ਲਾਡੋ ਰਾਣੀ ਰੱਜ ਗਈ ਤਾਂ ਸਮਝੋ ਮਾਂ ਪਹਿਲਾਂ ਰੱਜ ਗਈ। ਨੇਕ: ਆਹ ਪਈ ਆ ਰੋਟੀ, ਭਾਵੇਂ ਦੋ ਬੁਰਕੀਆਂ ਖਾ ਜਾ, ਪਰ ਖਾ ਕੇ ਜਾ। ਸੁਖਵੀਰ ਨੇ ਨੱਕ ਮਾਰਦਿਆਂ ਮਸਾਂ ਦੋ ਬੁਰਕੀਆਂ ਮੂੰਹ ਵਿੱਚ ਪਾਈਆਂ। ਨੇਕ ਵੀ ਓਨਾ ਟਾਈਮ ਕੋਲ ਹੀ ਖੜ੍ਹਾ ਰਿਹਾ। ਕਰਮੋ ਇਹ ਸਭ ਵੇਖ ਆਪਣੀ ਮਾਂ 'ਤੇ ਹੱਸ ਰਹੀ ਸੀ। ਚਲੋ ਜੀ, ਹੁਣ ਸਾਨੂੰ ਛੱਡ ਆਓ, ਜੇ ਇਜਾਜ਼ਤ ਹੋਵੇ ਤਾਂ। ਇੱਕ ਗੱਲ ਹੋਰ ਸੁਣ ਲਓ, ਮੈਂ ਤੁਹਾਡਾ ਨਵਾਂ ਕੁੜਤਾ-ਪਜਾਮਾ ਕੱਢ ਕੇ ਰੱਖ ਦਿੱਤਾ, ਮੇਰੇ ਸਕੂਲ ਤੋਂ ਆਉਂਦਿਆਂ ਤੁਸੀਂ ਬਿਲਕੁਲ ਤਿਆਰ ਰਹਿਓ ਜਾਣ ਵਾਸਤੇ। ਓਏ ਕਰਮੋ ਪੁੱਤ, ਤੇਰੀ ਮਾਂ ਤੇਰੇ ਪਿਓ 'ਤੇ ਰੋਅਬ ਮਾਰਦੀ ਆ, ਕਹਿ ਇਹਨੂੰ ਕਿ ਪਾਪਾ ਤਾਂ ਪੁਰਾਣੇ ਕੱਪੜਿਆਂ ਵਿੱਚ ਹੀ ਜਾਊ ਪਿੰਡ। ਅੱਛਾ ਜੀ, ਤਾਂ ਜਨਾਬ ਹੁਣ ਇਉਂ ਵੀ ਕਰਨਗੇ। ਤਿੰਨੇ ਜਣੇ ਹੱਸ ਪਏ ਤੇ ਇਹ ਹਾਸਾ ਸ਼ਰੀਕਣੀ ਦੇ ਕੰਨਾਂ ਵਿੱਚ ਵਿਉਂ ਘੋਲ ਗਿਆ। ਨੇਕ ਦੋਵਾਂ ਨੂੰ ਸਕੂਲ ਛੱਡਣ ਗਿਆ। ਵਾਪਸ ਆਉਂਦਿਆਂ ਉਹ ਹਜੇ ਫਿਰਨੀ ਵੜਿਆ ਹੀ ਸੀ ਕਿ ਮੀਤੋ ਨੇ ਘੇਰ ਲਿਆ। ਸੁੱਖ-ਸਾਂਦ ਪੁੱਛ ਕੇ ਉਹ ਨੇਕ ਨੂੰ ਬੋਲੀ, ਕਿਉਂ ਪੱਟੀ ਮੇਸ ਕਰਾਉਣੀ ਆਂ ਤੂੰ ਲਾਣੇ ਦੀ? ਭੋਰਾ ਸ਼ਰਮ ਹਯਾ ਹੈਗੀ ਆ ਜਾਂ ਵੇਚ ਕੇ ਖਾ ਗਿਆ? ਨੇਕ: ਕੀ ਹੋ ਗਿਆ ਭਾਬੀ, ਇਉਂ ਬੋਲਦੀ ਆਂ, ਮੈਂ ਕੀ ਕੀਤਾ? ਨੇਕ ਮੀਤੋ ਦੀ ਗੱਲ ਸੁਣ ਕੇ ਹਫਲੇ ਪੈ ਗਿਆ। ਮੀਤੋ: ਵੇ ਜਿਹੜੀ ਆਹ ਲਿਆਂਦੀ ਆ ਅਣਵਿਆਹੀ ਮਾਂ, ਇਹਨੂੰ ਘਰੇ ਰੱਖਣ ਦੀ ਬਜਾਏ ਬਾਹਰ ਗਲੀਆਂ ਵਿੱਚ ਤੋਰਦਾ ਫਿਰਦੈਂ ਰਹਿੰਦਾ।
ਖੂਹ ਦਾ ਇਹਨੂੰ ਸਕੂਲ ਲਾ ਤਾ, ਉੱਥੇ ਤਰ੍ਹਾਂ ਤਰ੍ਹਾਂ ਦੇ ਇਹਦੇ ਕੋਲ ਆ ਕੇ ਬੈਠਦੇ ਆ, ਫਿਰ ਇੱਥੋਂ ਦੀ ਲੰਘ ਹਿੜ-ਹਿੜ ਕਰਦੀ। ਕਿਉਂ, ਕੀ ਮਤਲਬ ਆ ਇਹਦਾ ਬੇਗਾਨੇ ਪਿੰਡ ਇਉਂ ਹੱਸਣ ਦਾ? ਨੇਕ: ਭਾਬੀ, ਸੁਖਵੀਰ ਨੂੰ ਹੁਣ ਅਣਵਿਆਹੀ ਮਾਂ ਨਾ ਕਿਹਾ ਕਰ, ਹੁਣ ਉਹ ਮੇਰੇ ਨਾਲ ਵਿਆਹੀ ਆ, ਜਵਾਕ ਸਾਡਾ ਦੋਵਾਂ ਦਾ। ਨਾਲੇ ਰਹੀ ਗੱਲ ਉਹਦੇ ਹੱਸਣ ਦੀ ਤਾਂ ਕੁੜੀਆਂ ਹੱਸਦੀਆਂ ਈ ਚੰਗੀਆਂ ਲੱਗਦੀਆਂ। ਮੀਤੋ: ਵੇ ਉਹ ਤੇਰੀ ਬਹੂ ਆ ਹੁਣ, ਕੁੜੀ-ਚਿੜੀ ਹੋਵੇ ਤਾਂ ਮੰਨ ਲਵਾਂ, ਨੂੰਹ-ਧੀ ਆ, ਇਉਂ ਹੱਸਦੀ ਚੰਗੀ ਨਹੀਂ ਲੱਗਦੀ। ਨੇਕ: ਉਹ ਤਾਂ ਭਾਬੀ ਮੇਰੇ ਨਾਲ ਹੱਸਦੀ ਹੁੰਦੀ ਆ ਜਾਂ ਫਿਰ ਕਰਮੋ ਨਾਲ, ਜੇ ਬੇਗਾਨੇ ਨਾਲ ਹੱਸਦੀ ਹੋਵੇ ਤਾਂ ਕਹਿ। ਬਾਕੀ ਭਾਬੀ ਮੈਨੂੰ ਆਪਣੀ ਸੁਖਵੀਰ 'ਤੇ ਵਿਸ਼ਵਾਸ ਆ। ਮੀਤੋ: ਚੰਗਾ ਫਿਰ ਕੋਈ ਨਾ, ਮੁੜ ਕੇ ਸਾਨੂੰ ਨਾ ਕਹੀਂ ਵੀ ਇਉਂ ਹੋ ਗਿਆ, ਮੈਂ ਤਾਂ ਮੱਤ ਦਿੰਦੀ ਸੀ। ਨੇਕ ਨੇ ਮੀਤੋ ਦੀਆਂ ਗੱਲਾਂ ਅਣਗੌਲੀਆਂ ਕੀਤੀਆਂ ਤੇ ਆਪਣੇ ਘਰ ਵੱਲ ਚੱਲ ਪਿਆ। ਮੀਤੋ ਸੋਚਦੀ ਸੀ ਕਿ ਇਹ ਕਿੱਡਾ ਢੀਠ ਆ, ਭੋਰਾ ਵੀ ਗੱਲ 'ਤੇ ਗੌਰ ਨਹੀਂ ਕਰਦਾ। ਮੈਂ ਤਾਂ ਸੋਚਿਆ ਸੀ ਭੋਰਾ ਲੜਾਈ ਪਊਗੀ, ਪਰ ਇਹ ਤਾਂ ਬੜਾ ਭੈੜਾ ਜ਼ਨਾਨੀ ਦਾ ਚਮਚਾ ਨਿਕਲਿਆ। ਨੇਕ ਨੇ ਘਰ ਆ ਕੇ ਰੋਟੀ-ਪਾਣੀ ਖਾਧਾ ਤੇ ਖੇਤ ਵੱਲ ਚਲਿਆ ਗਿਆ। ਸਬਜ਼ੀ ਤੋੜ ਉਹ ਘਰ ਆ ਗਿਆ। ਚਾਹ ਬਣਾਉਂਦਿਆਂ ਉਹ ਫਿਰ ਸੁਖਵੀਰ ਬਾਰੇ ਸੋਚਣ ਲੱਗਿਆ। ਰਾਤ ਵਾਲੀ ਗੱਲ ਉਹਨੂੰ ਯਾਦ ਆਈ। ਉਹੀ ਖਰੀ ਕੰਧ ਵੱਲ ਝਾਕੀ ਗਿਆ, ਜਿੱਥੋਂ ਦੀ ਕਦੇ ਪੂਰੋ ਉਹਦੇ ਵੱਲ ਵੇਖਦੀ ਹੁੰਦੀ ਸੀ। ਦੂਜੇ ਪਾਸੇ ਦਾਈ ਸੀ, ਜਿਹਦੇ ਸਦਕਾ ਉਹਦਾ ਦੂਜਾ ਜਨਮ ਹੋਇਆ ਸੀ। ਜਿਵੇਂ ਇਸ ਕੰਧ ਨੇ ਸਾਹਮਣੇ ਵਾਲੀ ਕੰਧ ਨੂੰ ਕਿਹਾ ਹੋਵੇ ਕਿ ਭੈਣ, ਹੁਣ ਮੇਰਾ ਵਜੂਦ ਮੁੱਕਦਾ ਜਾਂਦਾ, ਹੁਣ ਤੂੰ ਨੇਕ ਨੂੰ ਆਪਣਾ ਸਹਾਰਾ ਦੇਣਾ। ਤੇ ਇਸ ਪਾਸਿਓਂ ਟੁੱਟ ਨੇਕ ਨੂੰ ਉਸ ਕੰਧ ਨੇ ਬੜਾ ਸਹਾਰਾ ਦਿੱਤਾ। ਦਾਈ ਦੇ ਸਦਕਾ ਹੀ ਉਹਨੂੰ ਕਰਮੋ ਮਿਲੀ ਤੇ ਕਰਮੋ ਦੇ ਕਰਮਾਂ ਨੂੰ ਸੁਖਵੀਰ। ਚਾਹ ਉੱਬਲ ਕੇ ਚੁੱਲ੍ਹੇ ਵਿੱਚ ਪੈ ਗਈ ਸੀ। ਇੰਨੇ ਨੂੰ ਸੁਖਵੀਰ ਤੇ ਕਰਮੋ ਵੀ ਘਰ ਆ ਗਈਆਂ। ਸੁਖਵੀਰ ਹੱਸਦੀ ਬੋਲੀ, "ਕਿੰਨੇ ਵਾਰੀ ਕਿਹਾ ਚੁੱਲ੍ਹਾ ਨਾ ਬਾਲਿਆ ਕਰੋ, ਦੁਪਹਿਰੇ ਗੈਸ 'ਤੇ ਚਾਹ ਬਣਾ ਲੈਂਦੇ।" ਨੇਕ: ਤੁਸੀਂ ਅੱਜ ਸੰਦੇਹਾਂ ਕਿਵੇਂ ਆ ਗਈਆਂ? ਭੁੱਲ ਗਏ ਅੱਜ ਆਪਾਂ ਪਿੰਡ ਜਾਣਾ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ 'ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਉਸ ਦੇ ਲਈ thank you.